ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਹਾਂ ਆਪਾਂ ਮੋਗੇ, ਠੀਕ ਆ, ਜੀਰਾ ਰੋਡ ਤੇ ਬਾਈਆਂ ਦੀ ਦੁਕਾਨ ਆ, ਸਿੰਗਲ ਪੰਪ ਵਾਲੀ ਆ। ਛੋਟੇ ਜ਼ਿਮੀਂਦਾਰ ਭਰਾ ਨੂੰ ਜਿਸ ਨੂੰ ਜ਼ਰੂਰਤ ਆ ਤਾਂ ਉਹ ਬਾਈਆਂ ਨਾਲ ਕਨੈਕਟ ਕਰ ਸਕਦੇ ਆ। ਬਾਕੀ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਮਨੀ ਗਰਗ ਹੈ ਜੀ। ਸਾਡੀ ਦੁਕਾਨ ਦਾ ਨਾਮ ਹੈ ਗਰਗ ਟ੍ਰੇਡਿੰਗ ਕੰਪਨੀ।
ਠੀਕ ਹੈ ਜੀ।
ਅਸੀਂ ਪਿਛਲੇ 8 ਸਾਲ ਤੋਂ ਕੰਮ ਕਰ ਰਹੇ ਹਾਂ ਤੇ ਜਿਹੜੀ ਚੁਆਈ ਵਾਲੀ ਮਸ਼ੀਨਾਂ ਇਹ ਪਿਛਲੇ 7 ਸਾਲ ਤੋਂ ਮੈਨੂਫੈਕਚਰਿੰਗ ਕਰ ਰਹੇ ਹਾਂ। ਪਹਿਲਾਂ ਅਸੀਂ ਬਾਹਰੋਂ ਲੈ ਕੇ ਮਾਲ ਵੇਚਦੇ ਸੀ ਤੇ ਪਿਛਲੇ 7 ਸਾਲ ਤੋਂ ਅਸੀਂ ਆਪ ਬਣਾ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ, ਨੰਬਰ ਦੱਸੋ ਜੀ ਆਪਣਾ।
ਮੇਰਾ ਨੰਬਰ ਹੈਗਾ ਜੀ 98035 81500।
ਹਾਂਜੀ। ਠੀਕ ਹੈ ਜੀ।
ਤੇ ਮੇਰੇ ਬ੍ਰਦਰ ਦਾ ਨੰਬਰ ਹੈਗਾ ਜੀ 98034 88072।
ਠੀਕ ਹੈ ਜੀ, ਤੇ ਦਿਖਾਓ ਜੀ ਆਪਾਂ ਨੂੰ ਮਸ਼ੀਨਾਂ।
ਆਹ ਦੇਖੋ ਜੀ।
ਬਾਈ ਦੇਖ ਸਕਦੇ ਹੋ।
ਸਾਡੇ ਕੋਲ ਤਿੰਨ ਚਾਰ ਤਰ੍ਹਾਂ ਦੀਆਂ ਮਸ਼ੀਨਾਂ ਮਿਲ ਜਾਣਗੀਆਂ ਜੀ ਤੁਹਾਨੂੰ ਛੋਟੇ ਫਾਰਮਰਸ ਲਈ।
ਠੀਕ ਹੈ ਜੀ।
ਜਿਵੇਂ ਆਹ ਦੇਖੋ, ਇਹ ਪੌਣੇ HP ਵਾਲੀ ਮਸ਼ੀਨ ਹੈ ਜੀ।
ਠੀਕ ਹੈ ਜੀ।
ਤੇ ਇੱਥੇ ਆਪਣੇ ਕੋਲ ਅੱਧੇ HP ਵਾਲੀ ਵੀ ਪਈ ਹੈ।
ਠੀਕ ਹੈ ਜੀ।
ਆਹ 1 HP ਵਾਲੀ ਵੀ ਪਈ ਹੈ ਜੀ।
ਠੀਕ ਹੈ ਜੀ।
ਮਤਲਬ ਛੋਟੇ ਤੋਂ ਲੈ ਕੇ ਵੱਡੇ ਫਾਰਮਰ ਤੱਕ ਜਿੰਨੀ ਮਰਜ਼ੀ ਛੋਟੀ, ਜਿੰਨੀ ਮਰਜ਼ੀ ਵੱਡੀ ਮਸ਼ੀਨ ਤੁਹਾਨੂੰ ਚਾਹੀਦੀ ਹੈ, ਤੁਹਾਨੂੰ ਸਾਡੇ ਕੋਲੋਂ ਮਿਲੇਗੀ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਦੇਖ ਸਕਦੇ ਹੋ, ਠੀਕ ਹੈ ਜੀ, ਮਸ਼ੀਨਾਂ ਅਸੀਂ ਵੀ ਲੈਣ ਆਏ ਹਾਂ, ਮੁੰਡਾ ਯਾਰ ਦੋਸਤ ਆਪਣੇ, ਉਹਨੇ ਲੈਤੀ ਹੈ ਜੀ ਮਸ਼ੀਨ। ਠੀਕ ਹੈ ਜੀ। ਇਨਵਰਟਰ ਤੇ ਕਿਹੜੀ ਕਿਹੜੀ ਚੱਲਦੀ ਵੀਰ ਜੀ ਇਹ?
ਇਨਵਰਟਰ ਤੇ ਜੀ ਜਿਹੜਾ ਸਾਡਾ 0.25 HP ਦਾ ਪੰਪ ਹੈ ਜੀ ਤੇ 0.50 HP ਦਾ ਪੰਪ ਹੈ।
ਹਾਂਜੀ।
ਇਹ ਇਨਵਰਟਰ ਤੇ ਚੱਲਦੀ ਹੈ ਜੀ। ਆਹ ਵਾਲੀ ਇਨਵਰਟਰ ਤੇ ਚੱਲਦੀ ਹੈ, ਇੱਕ ਆਹ ਸਾਈਡ ਤੇ ਪਈ ਹੈ, ਇਹ ਵੀ ਇਨਵਰਟਰ ਤੇ ਚੱਲਦੀ ਹੈ ਜੀ।
ਠੀਕ ਹੈ ਜੀ।
ਛੋਟੀਆਂ ਮਸ਼ੀਨਾਂ।
ਤੇ ਕੀ ਪ੍ਰਾਈਸ ਵੀਰ ਜੀ, ਦੱਸਿਓ ਮਾੜਾ ਜਿਹਾ ਦਰਸ਼ਕਾਂ ਨੂੰ।
ਜਿਹੜੀ ਦੇਖੋ ਜੀ ਆਹ ਅੱਧੇ HP ਦੀ ਆ, ਇਹਦਾ ਰੇਟ ਹੈਗਾ ਜੀ 23,000 ਰੁਪਏ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਤੇ ਜਿਹੜੀ ਉਹ ਕੁਆਟਰ ਦਾ ਪੰਪ ਹੈ, ਉਹ ਅਸੀਂ 18,500 ਦੀ ਦਿੰਦੇ ਆ ਜੀ।
ਉਹ ਵੀ ਮਾੜਾ ਦਿਖਾ ਦਿਓ ਜੀ ਇਹਨੂੰ ਕਰਕੇ। ਹਾਂਜੀ ਵੀਰ ਜੀ, ਦੱਸੋ ਜੀ।
ਇਹ ਕੁਆਟਰ HP ਦਾ ਪੰਪ ਹੈ ਜੀ।
ਹਾਂਜੀ ਹਾਂਜੀ।
ਇਹ ਕੰਪਲੀਟ ਮਸ਼ੀਨ 18,500 ਦੀ ਦੇ ਦਾਂਗੇ ਜੀ।
ਠੀਕ ਹੈ ਜੀ।
ਕਸਟਮਰ ਨੂੰ।
ਬਈ 18,500 ਰੁਪਏ ਦੀ, ਠੀਕ ਹੈ ਜੀ, ਕੰਪਲੀਟ ਮਸ਼ੀਨ ਇਹ। ਤੇ ਜਿਹੜੀ ਇਹਦੀ ਵੱਡੀ ਸਭ ਤੋਂ, ਉਹਦਾ ਕੀ ਰੇਟ ਹੈ ਜੀ?
ਉਸ ਤੋਂ ਬਾਅਦ ਸਾਡੀ ਇਹ ਅੱਧੇ HP ਵਾਲੀ ਆ ਗਈ ਜੀ।
ਹਾਂਜੀ ਹਾਂਜੀ।
ਇਹ ਟਰਾਲੀ ਵਾਲਾ ਮਾਡਲ ਹੈ।
ਹਾਂਜੀ।
ਇਹ 23,000 ਰੁਪਏ ਦੀ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਪੌਣੇ HP ਦੀ ਆ ਗਈ ਜੀ।
ਠੀਕ ਹੈ।
ਪੌਣੇ HP ਦੀ ਹੈਗੀ ਆਪਣੀ 25,000 ਰੁਪਏ ਦੀ ਜੀ।
ਆਹ ਜੀ।
ਇਹ 20 ਪਸ਼ੂਆਂ ਤੱਕ ਚੋ ਦਿੰਦੀ ਹੈ ਜੀ।
ਠੀਕ ਹੈ ਜੀ। ਆਹ ਇੱਧਰਲੀ?
ਉਸ ਤੋਂ ਬਾਅਦ ਆਹ 1 HP ਵਾਲਾ ਆ ਗਈ ਜੀ।
ਠੀਕ ਹੈ ਜੀ।
ਇਹ 32,000 ਰੁਪਏ ਦੀ ਹੈ ਜੀ।
ਠੀਕ ਹੈ ਜੀ। ਮਾੜਾ ਦੱਸੋ ਵੀ ਕਿਵੇਂ ਲੱਗਦੀ ਹੈ, ਚਾਲੂ ਕਰਕੇ ਦਿਖਾਓ।
ਮੈਂ ਤੁਹਾਨੂੰ ਚਲਾ ਕੇ ਦਿਖਾ ਦਿੰਦਾ ਜੀ।
ਠੀਕ ਹੈ।
ਅਨਮੋਲ, ਆਹ ਮਸ਼ੀਨ ਚਲਾਈ। ਆਹ ਦੇਖੋ ਜੀ।
ਚੱਲ ਪਈ ਬਸ। ਠੀਕ ਹੈ ਜੀ। ਬਾਈ ਮਸ਼ੀਨ ਚਾਲੂ ਕਰਤੀ ਉਧਰੋਂ, ਦੇਖ ਸਕਦੇ ਹੋ। ਠੀਕ ਹੈ। ਟਕ ਟਕ ਕਾਹਦੀ ਪਾ ਲੈਂਦੀ ਹੈ ਜੀ?
ਇਹ ਇਹਦੀ ਪਾਰਟ ਦੀ ਹੈ ਜੀ। ਇਹਨੂੰ ਪਲਸੇਟਰ ਕਹਿੰਦੇ ਨੇ।
ਅੱਛਾ ਜੀ।
ਇਹ ਦੋ ਦੋ ਕਰਕੇ ਚੁਆਈ ਕਰਦਾ ਵਾ, ਜਿਵੇਂ ਆਪਾਂ ਹੱਥਾਂ ਨਾਲ ਚੁਆਈ ਕਰਦੇ ਆ ਨਾ ਜੀ।
ਹਾਂਜੀ ਹਾਂਜੀ।
ਇਹਦੀ ਉਵੇਂ ਚੁਆਈ ਹੁੰਦੀ ਆ। ਉਸ ਤੋਂ ਬਾਅਦ ਆ ਪਸ਼ੂ ਦੇ ਥੱਲੇ ਜਾ ਕੇ ਜੀ ਇਹਨੂੰ ਐਂ ਕਰਕੇ ਲਗਾ ਦੇਣਾ ਵਾ।
ਠੀਕ ਹੈ ਜੀ।
ਜਦੋਂ ਚਾਰੇ ਲਗਾ ਦਾਂਗੇ ਜੀ, ਆਪੇ ਦੁੱਧ ਚੋਣ ਲੱਗ ਜੂਗੀ ਮਸ਼ੀਨ।
ਹਾਂਜੀ ਵੀਰ, ਦੱਸੋ ਜੀ।
ਆਹ ਦੇਖੋ ਜੀ।
ਠੀਕ ਹੈ ਜੀ। ਇੱਦਾਂ ਲੱਗਦਾ ਥੱਲੇ ਜੀ।
ਹਾਂਜੀ।
ਠੀਕ ਹੈ ਜੀ। ਦੇਖ ਸਕਦੇ ਭਰਾ।
ਆਹ ਦੇਖੋ।
ਬਸ ਧਾਰ ਚੋਣ ਲੱਗ ਗਈ, ਠੀਕ ਹੈ ਜੀ। ਤੇ ਦੁੱਧ ਸਾਰਾ ਡਰਮ ਚ ਜਾਊਗਾ ਜੀ।
ਹਾਂਜੀ।
ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰੋ। ਆਪਣੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ।